ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. SGPC ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਾਕੀ ਟੀਮ ਦੀ ਚੋਣ ਕਰਨ ਲਈ ਟਰਾਇਲ ਕਰਵਾਏ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਡਰ 14, ਅੰਡਰ 17 ਤੇ ਅੰਡਰ 19 ਲਈ ਹਾਕੀ ਟੀਮ ਦੀ ਚੋਣ ਕਰਨ ਲਈ ਟਰਾਇਲ ਜਲੰਧਰ ਦੇ ਬੁਲਟਨ ਪਾਰਕ ਵਿਖੇ ਕਰਵਾਏ ਗਏ। ਇਸ ਮੌਕੇ ਤੇ ਪੂਰੇ ਪੰਜਾਬ ਵਿੱਚੋਂ 400 ਦੇ ਕਰੀਬ ਬੱਚਿਆਂ ਨੇ ਹਿੱਸਾ ਲਿਆ, ਜਿਸ ਵਿੱਚੋਂ ਕੁੱਲ 46 ਬੱਚਿਆਂ ਦੀ ਚੋਣ ਕੀਤੀ ਗਈ। ਇਸ ਮੌਕੇ ਤੇ SGPC ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਨ ਹੋਣਾਂ ਨੇ ਕਿਹਾ ਕਿ SGPC ਵੱਲੋਂ ਹਾਕੀ ਪ੍ਰਤੀ ਪੰਜਾਬ ਦੇ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਹਰੇਕ ਸਾਲ ਉਪਰਾਲੇ ਕੀਤੇ ਜਾਂਦੇ ਨੇ ਤੇ ਚੰਗੇ ਪਲੇਅਰਾਂ ਦੀ ਚੋਣ ਕੀਤੀ ਜਾਂਦੀ ਹੈ। ਕੁਲਵੰਤ ਸਿੰਘ ਮੰਨਨ ਨੇ ਕਿਹਾ ਕਿ ਚੋਣ ਕਮੇਟੀ ਵੱਲੋਂ ਇੱਕ ਮੰਗ ਰੱਖੀ ਗਈ ਹੈ ਕਿ ਪੰਜਾਬ ਵਿੱਚ SGPC ਦੀ ਆਪਣੀ ਐਸਟਰੋਟਰਫ ਬਣਾਈ ਜਾਣੀ ਚਾਹੀਦੀ ਹੈ, ਜਿਸ ਵਿੱਚ ਨੌਜਵਾਨ ਪਲੇਅਰਾਂ ਨੂੰ ਚੰਗੀ ਸਿਖਲਾਈ ਦੇ ਕੇ ਦੇਸ਼ ਦਾ ਮਾਣ ਉੱਚਾ ਕਰਨ ਲਈ ਚੰਗੇ ਪਲੇਅਰ ਤਿਆਰ ਕੀਤੇ ਜਾਣ। ਇਸ ਮੌਕੇ ਤੇ SGPC ਦੇ ਸਿਲੈਕਸ਼ਨ ਕਮੇਟੀ ਦੇ ਮੈਂਬਰ ਬ੍ਰਿਗੇਡੀਅਰ ਹਰਚਰਨ ਸਿੰਘ ਹੁਣਾਂ ਨੇ ਕਿਹਾ ਕਿ SGPC ਪਿਛਲੇ 13 ਸਾਲ ਤੋਂ ਹਰੇਕ ਸਾਲ ਇਹ ਚੋਣ ਕਰਵਾਉਂਦੀ ਹੈ ਤਾਂ ਕਿ ਚੰਗੇ ਪਲੇਅਰਾਂ ਨੂੰ ਮੌਕਾ ਦਿੱਤਾ ਜਾਵੇ। ਉਹਨਾਂ ਨੇ ਕਿਹਾ ਕਿ SGPC ਅਤੇ ਪੰਜਾਬ ਦੀ ਹੋਰਨਾਂ ਹਾਕੀ ਕਮੇਟੀਆਂ ਵੱਲੋਂ ਚੰਗੇ ਉਪਰਾਲੇ ਕਰ ਰਹੀਆਂ ਹਨ ਤਾਂ ਕਿ ਭਾਰਤ ਵਿੱਚ ਹਾਕੀ ਟੀਮ ਪੰਜਾਬ ਦੇ ਪਲੇਅਰਾਂ ਦੀ ਸ਼ਮੂਲੀਅਤ ਵੱਧ ਤੋਂ ਵੱਧ ਹੋ ਸਕੇ, ਜੋ ਪੰਜਾਬ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨ। ਇਸ ਦੇ ਨਾਲ ਹੀ ਸਿਲੈਕਸ਼ਨ ਕਮੇਟੀ ਦੇ ਮੈਂਬਰ ਦਰੋਨਾਚਾਰਿਆ ਅਵਾਰਡੀ ਰਜਿੰਦਰ ਸਿੰਘ ਹੁਣਾਂ ਨੇ ਕਿਹਾ ਕਿ ਪੰਜਾਬ ਦੇ ਪਲੇਅਰਾਂ ਵਿੱਚ ਹਾਕੀ ਦੇ ਪ੍ਰਤੀ ਬੇਹੱਦ ਪਿਆਰ ਹੈ ਅਤੇ ਉਹ ਹਾਕੀ ਵਿੱਚ ਆਪਣਾ ਨਾਮ ਵੀ ਬਣਾਉਣਾ ਚਾਹੁੰਦੇ ਨੇ, ਬਸ ਉਹਨਾਂ ਨੂੰ ਲੋੜ ਹੈ ਤਾਂ ਚੰਗੇ ਉਪਰਾਲੇ ਦੀ। ਉਹਨਾਂ ਨੇ ਕਿਹਾ ਕਿ ਚੰਗੇ ਪਲੇਅਰ ਅੱਜ ਸਿਲੈਕਸ਼ਨ ਕਮੇਟੀ ਵੱਲੋਂ ਚੁਣੇ ਗਏ ਹਨ, ਜਿਨ੍ਹਾਂ ਨੂੰ ਟ੍ਰੇਨਿੰਗ ਦੇ ਕੇ ਚੰਗਾ ਪਲੇਅਰ ਬਣਾਇਆ ਜਾਵੇਗਾ, ਜੋ ਕਿ ਦੇਸ਼ ਦੀ ਟੀਮ ਵਿੱਚ ਖੇਡ ਕੇ ਪੰਜਾਬ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਅੱਜ ਜਲੰਧਰ ਵਾਟਰ ਪਾਰਕ ਵਿਖੇ ਪੰਜਾਬ ਦੀ ਧਰਤੀ ਤੋਂ 400 ਬੱਚਿਆਂ ਦੇ ਜਿਹੜੇ ਹਾਕੀ ਦੇ ਲਈ ਟਰਾਇਲ ਲਏ ਗਏ ਔਰ ਇਹਦੇ ਵਿੱਚ 40 ਬੱਚੇ ਜਿਹੜੇ ਅਸੀਂ ਅੰਡਰ 14, ਅੰਡਰ 17, ਅੰਡਰ 19 ਜਿਹੜੇ ਉਹ ਸਿਲੈਕਟ ਕੀਤੇ ਆ ਵਿੱਚ ਬੱਚੇ 40 ਬੱਚੇ ਕੁੱਲ। ਤੇ ਅਸੀਂ ਹਰ ਸਾਲ ਹੀ ਇਹ ਸਿਲੈਕਸ਼ਨ ਕਰਦੇ ਹਾਂ, ਕਿਉਂਕਿ ਕਈ ਬੱਚੇ ਸੀਨੀਅਰ ਹੋ ਜਾਂਦੇ ਆ, ਉਹ ਬੱਚੇ ਚੱਲ ਜਾਂਦੇ ਆ ਅੰਡਰ 19 ਤੋਂ ਬਾਅਦ, ਤੇ ਫਿਰ ਬੱਚੇ ਜਿਹੜੇ ਆ ਲੈਣੇ ਪੈਂਦੇ ਆ। ਤੇ ਸਾਡੇ ਵਿੱਚ ਬ੍ਰਿਗੇਡੀਅਰ ਹਰਚੰਦ ਸਿੰਘ ਜੀ, ਇਸੇ ਤਰ੍ਹਾਂ ਸਰਦਾਰ ਰਜਿੰਦਰ ਸਿੰਘ ਜੀ ਤੇ ਅਮਰੀਕ ਸਿੰਘ ਜੀ ਪਵਾਰ ਜੋ ਸਾਡੇ ਜੱਜ ਸੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਬੱਚਿਆਂ ਦੀ ਸਿਲੈਕਸ਼ਨ ਹੋਈ ਹੈ ਔਰ ਪਾਰਸ਼ਲਿਟੀ ਵਰਤੀ ਗਈ ਹੈ, ਜਿਹਦੇ ਵਿੱਚ ਹੁਨਰ ਸੀ, ਜਿਹਦੇ ਵਿੱਚ ਤਕਨੀਕ ਸੀ, ਜਿਹਦੇ ਵਿੱਚ ਜਿਹੜੀ ਖੇਡ ਸੀ, ਉਹਦੇ ਤੌਰ ਤੇ ਅਸੀਂ ਜਿਹੜੇ ਉਹ ਬੱਚੇ ਜਿਹੜੇ ਲਏ ਗਏ ਆ। ਤੇ ਅਰਦਾਸ ਕਰਦੇ ਪ੍ਰਮਾਤਮਾ ਅੱਗੇ, ਕਿਉਂਕਿ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਾਂਗੇ, ਅਸੀਂ ਚਾਹੁੰਦੇ ਆ ਜੋ ਡਿਮਾਂਡ ਇੱਥੋਂ ਆਈ ਹੈ ਕਿ ਅਸੀਂ ਬ੍ਰਿਗੇਡੀਅਰ ਹਰਚੰਦ ਸਿੰਘ ਉਹਨਾਂ ਨੇ ਦਿੱਤੀ ਹੈ, ਡਿਮਾਂਡ ਕੀਤੀ ਹੈ ਕਿ ਆਪਣਾ ਐਸਟਰੋਟਰਫ ਬਣਾਓ, ਤੇ ਉਹਦੇ ਲਈ ਅਸੀਂ ਜਲਦੀ ਹੀ ਤਜਿੰਦਰ ਸਿੰਘ ਪੱਡਾ ਸਾਡੇ ਜੋ ਸਪੋਰਟਸ ਸਕੱਤਰ ਆ ਤੇ ਨਾਲ ਅਸੀਂ ਜਾ ਕੇ ਸਾਰੇ ਦੇ ਸਾਰੇ ਉਹਨਾਂ ਨਾਲ ਗੱਲ ਕਰਾਂਗੇ। ਤੇ ਆਸ ਆ ਕਿ ਸ਼੍ਰੋਮਣੀ ਕਮੇਟੀ ਆਪਣੀ ਐਸਟਰੋਟਰਫ ਬਣਾ ਕੇ ਇੱਕ ਇਦਾਂ ਦੀ ਪਨੀਰੀ ਤਿਆਰ ਕਰੇਗੀ, ਕਿਉਂਕਿ ਅਜੇ ਵੀ ਪਨੀਰੀ ਤਿਆਰ ਕਰਦੇ ਆ। ਸਾਡੇ ਬੱਚੇ ਵੱਖ-ਵੱਖ ਡਿਪਾਰਟਮੈਂਟ ਜਿਹੜੇ ਅਸੀਂ ਤਿਆਰ ਕੀਤੇ ਬੱਚੇ ਆ, ਉਹ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਅੱਜ ਜੌਬ ਕਰਦੇ ਆ ਔਰ ਨੈਸ਼ਨਲ ਦੇ ਵਿੱਚ ਵੀ ਜਾ ਕੇ ਸਾਡੇ ਬੱਚੇ ਜਿਹੜੇ ਖੇਡਦੇ ਆ ਤੇ ਇੰਡੀਆ ਦੇ ਜਿਹੜੇ ਕੈਂਪ ਦੇ ਵਿੱਚ ਵੀ ਸਾਡੇ ਬੱਚੇ ਸਿਲੈਕਟ ਹੋਏ ਆ। ਤਾਂ ਅਸੀਂ ਚਾਹੁੰਦੇ ਆ ਕੋਈ ਇਦਾਂ ਦੀ ਸਾਡੀ ਸ਼੍ਰੋਮਣੀ ਕਮੇਟੀ ਦੀ ਟੀਮ ਹੋਵੇ ਜਿਹੜੀ ਪੰਜਾਬ ਦੇ ਲਈ, ਹਿੰਦੁਸਤਾਨ ਲਈ ਚਾਨਣ ਮਨਾਰਾ ਹੋਵੇ, ਕਿਉਂਕਿ ਕਈ ਟੀਮਾਂ ਨਵੀਆਂ ਵਧੀਆਂ, ਜਿੱਦਾਂ ਬੈਲਜੀਅਮ ਆ, ਉਹ ਥੋੜੇ 5-7 ਸਾਲਾਂ ਦੇ ਵਿੱਚ ਹੀ ਉਹਨੇ ਗੇਨ ਕੀਤਾ, ਤਿੰਨਾਂ ਚੋਂ ਟੀਮਾਂ ਦੇ ਵਿੱਚ ਆਈ ਹੈ। ਤੇ ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਚੌਥੇ ਪੰਜਵੇਂ ਨੰਬਰ ਤੇ ਸਾਡੀ ਇੰਡੀਆ ਦੀ ਟੀਮ ਆ, ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਟੀਮ ਜਿਹੜੀ ਉਹ ਪਹਿਲੇ ਦੂਜੇ ਨੰਬਰ ਤੇ ਆਵੇ। ਇਹ ਸਾਡੀ ਕੋਸ਼ਿਸ਼ ਆ। ਉਹ ਕੋਸ਼ਿਸ਼ ਤਾਂ ਹੀ ਚੱਲੇਗੀ ਕਿ ਅਸੀਂ ਨਵੀਂ ਪਨੀਰੀ ਤਿਆਰ ਕਰਾਂਗੇ। ਸਾਡੇ ਵਿੱਚ ਚਲੋ ਹਰ ਸਾਧਨ ਵੀ ਆ ਪ੍ਰਮਾਤਮਾ ਨੇ ਦਿੱਤਾ ਸ਼੍ਰੋਮਣੀ ਕਮੇਟੀ ਨੂੰ। ਅਸੀਂ ਉਹ ਜਿਹੜਾ ਸਾਡੇ ਮਨ 'ਚ ਜਜ਼ਬਾ ਹੈਗਾ, ਉਸ ਜਜ਼ਬੇ ਨੂੰ, ਅਕੀਦੇ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਅਸੀਂ ਮਤਲਬ ਪੂਰੀ ਕੋਸ਼ਿਸ਼ ਹੋਏਗੀ ਕਿ ਐਸਟਰੋ ਟਰਫ ਲਗਾ ਕੇ ਇੱਕ ਵਧੀਆ ਟੀਮ ਜਿਹੜੀ SGPC ਤਿਆਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਜੀ ਕੱਲ੍ਹ ਦੇ ਔਰ ਅੱਜ ਦੇ 2 ਦਿਨ ਟਰਾਇਲ ਹੋਏ ਨੇ। ਤਕਰੀਬਨ 400 ਬੱਚਾ ਆਇਆ ਪੂਰੇ ਪੰਜਾਬ ਦੇ ਵਿੱਚੋਂ। ਬਹੁਤ ਅੱਛਾ ਰਿਸਪਾਂਸ ਮਿਲਿਆ ਹੈ ਔਰ ਕਿਉਂਕਿ 13 ਸਾਲ ਹੋ ਗਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਹਾਕੀ ਦੀ ਅਕੈਡਮੀ ਚਲਾਉਂਦਿਆਂ ਹੋਇਆਂ ਔਰ ਪਿਛਲੇ ਸਾਲਾਂ ਦੇ ਵਿੱਚ ਕਾਫੀ ਅੱਛੇ ਖਿਡਾਰੀ ਇੱਥੋਂ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਨਿਕਲੇ ਨੇ। ਕਾਫੀ ਖਿਡਾਰੀਆਂ ਨੂੰ ਅੱਛੀਆਂ ਨੌਕਰੀਆਂ ਮਿਲੀਆਂ ਨੇ ਔਰ ਉਸੇ ਤਰ੍ਹਾਂ ਇਸ ਸਾਲ ਵੀ ਜਿਹੜਾ ਰਿਸਪਾਂਸ ਬਹੁਤ ਵਧੀਆ ਆਇਆ ਔਰ ਅਸੀਂ ਤਿੰਨਾਂ ਗਰੁੱਪਾਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਸਿਲੈਕਟ ਕੀਤੇ ਨੇ, ਅੰਡਰ 19, ਅੰਡਰ 17, ਅੰਡਰ 14। ਔਰ as per the vacancies and the requirement in the academy, ਉਸੇ ਹਿਸਾਬ ਨਾਲ ਜਿਹੜੇ ਬੱਚੇ ਅਲੱਗ-ਅਲੱਗ ਕੈਟਾਗਰੀ ਵਾਸਤੇ ਸਿਲੈਕਟ ਕੀਤੇ ਗਏ ਨੇ। ਬੱਚਿਆਂ 'ਚ ਦੇਖਿਆ ਹੈ ਕਿ ਹੁਨਰ ਬਹੁਤ ਹੈ, ਸ਼ੌਕ ਬਹੁਤ ਹੈ ਔਰ ਇੰਟਰਸਟ ਬਹੁਤ ਹੈ, ਹਾਕੀ ਹੈਗੀ ਹੈ। ਔਰ ਪੰਜਾਬ ਦੇ ਵਿੱਚ ਹਾਕੀ ਜਿਹੜੀ ਸੀ ਇੱਕ ਵਾਰ ਬਹੁਤ ਡਾਊਨ ਹੋ ਚੁੱਕੀ ਸੀ, ਉਹਦੀ ਰਿਸਰਜੈਂਸ ਦੁਬਾਰਾ ਹੋ ਰਹੀ ਹੈ। ਔਰ ਇਸੇ ਤਰ੍ਹਾਂ ਦੀ ਜਿਵੇਂ ਸ਼੍ਰੋਮਣੀ ਕਮੇਟੀ ਦੀ ਅਕੈਡਮੀ ਹੈ, ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਨੇ ਪੰਜਾਬ ਦੇ ਵਿੱਚ ਅਲੱਗ-ਅਲੱਗ ਅਕੈਡਮੀਆਂ ਕੰਮ ਕਰ ਰਹੀਆਂ ਨੇ ਔਰ ਉਹਨਾਂ ਦਾ ਰਿਜ਼ਲਟ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪਿਛਲੇ ਦੋ ਓਲੰਪਿਕ ਦੇ ਵਿੱਚ ਬੈਕ ਟੂ ਬੈਕ ਸਾਡਾ ਜਿਹੜਾ ਹੈ ਤਕਰੀਬਨ 44 ਸਾਲ ਦੇ ਬਾਅਦ ਬ੍ਰੌਂਜ ਮੈਡਲ ਆਇਆ ਹੈ ਔਰ ਇਹ ਬੜੀ ਖੁਸ਼ੀ ਦੀ ਗੱਲ ਹੈ। ਔਰ ਜੋ ਹੁਣ ਪੰਜਾਬ ਸਰਕਾਰ ਵੀ ਕਰ ਰਹੀ ਹੈ ਕੰਮ, ਬਾਕੀ ਪੰਜਾਬ ਹਾਕੀ ਬਹੁਤ ਅੱਛਾ ਕੰਮ ਕਰ ਰਹੀ ਹੈ, ਹਾਕੀ ਇੰਡੀਆ ਬਹੁਤ ਅੱਛਾ ਕੰਮ ਕਰ ਰਹੀ ਹੈ। ਔਰ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਇਹ ਸਾਨੂੰ ਬੱਚੇ ਅੱਜ ਮਿਲੇ ਨੇ, ਇਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਕੇ, ਜੋ ਕਿ ਐਕਸਪਰਟਸ ਕੋਚਿਸ ਨੇ ਸਾਡੇ ਕੋਲ, ਸਕੱਤਰ ਸਾਹਿਬ ਖੇਡਾਂ ਦੇ ਜਿਹੜੇ ਨੇ, ਉਹਨਾਂ ਨੂੰ ਬਹੁਤ ਸ਼ੌਕ ਹੈ ਔਰ ਬੜੀ ਅੱਛੀ ਐਕਸਪਰਟ ਕਮੇਟੀ ਹੈ, ਬੜੀ ਅੱਛੇ ਸਾਰੇ ਐਕਸਪੀਰੀਅੰਸ ਸਿਲੈਕਟਰ ਨੇ ਔਰ ਇੱਕ ਸਾਰੇ ਅਸੀਂ ਰਲ ਕੇ ਐਜ਼ ਏ ਟੀਮ ਕੰਮ ਕਰਦੇ ਹਾਂ। ਔਰ ਮੰਤਵ ਸਾਡਾ ਇੱਕ ਹੀ ਆ ਕਿ ਸਾਡੇ ਪੰਜਾਬ ਦੀ ਹਾਕੀ, ਸਾਡੇ ਹਿੰਦੁਸਤਾਨ ਦੀ ਹਾਕੀ ਇੱਕ ਵਾਰ ਫਿਰ ਉਹ ਬੁਲੰਦੀਆਂ ਛੂਹੇ ਜੋ ਕਿ ਪੁਰਾਣੇ ਜ਼ਮਾਨੇ ਵਿੱਚ ਛੂੰਹਦੇ ਹੁੰਦੇ ਸਨ।
ਸਰ, ਅੱਜ ਕੇ ਬੱਚੇ ਕਿੰਨੇ ਸਿਲੈਕਟ ਹੋਏ ਆ ਤੇ ਇਹਨਾਂ ਦਾ ਅੱਗੇ ਨੈਕਸਟ ਸਟੈਪ ਕੀ ਹੋਊਗਾ, ਅੱਗੇ ਕਿਵੇਂ ਟ੍ਰੇਨਿੰਗ ਇਹਨਾਂ ਨੂੰ ਮਿਲਦੀ ਹੈਗੀ, ਜਿਹੜਾ ਮਤਲਬ ਕਿ ਅੱਗੇ ਵੱਡੇ ਲੈਵਲ ਤੇ ਜਾ ਸਕਦੇ?
ਅੰਡਰ 17 ਔਰ 19 ਦੇ ਵਿੱਚ 12-12 ਬੱਚੇ ਸਿਲੈਕਟ ਕੀਤੇ ਨੇ ਔਰ ਅੰਡਰ 14 ਜਿਹੜੇ ਆ ਉਹ ਤਕਰੀਬਨ 23 ਬੱਚੇ ਸਿਲੈਕਟ ਹੋਏ ਨੇ। ਟੋਟਲ ਤਕਰੀਬਨ 46 ਬੱਚੇ ਸਿਲੈਕਟ ਕੀਤੇ ਗਏ ਨੇ। ਔਰ ਕਿਉਂਕਿ ਕੁਝ ਬੱਚੇ ਜਿਹੜੇ ਨੇ ਪਲੱਸ 2 ਤੋਂ ਬਾਅਦ ਅਕੈਡਮੀ ਛੱਡ ਜਾਂਦੇ ਨੇ, ਕਾਲਜ ਚਲੇ ਜਾਂਦੇ ਆ ਔਰ ਇਸ ਕਰਕੇ ਨਵੇਂ ਬੱਚਿਆਂ ਦੀ ਜਿਹੜੀ ਇਨਟੇਕ ਆ, ਉਹ ਬਹੁਤ ਜ਼ਰੂਰੀ ਹੈ। ਔਰ ਇਹਨਾਂ ਐਕਸਪਰਟਸ ਕੋਚਿਸ ਨੇ, ਜਿਹੜੇ ਕੁਆਲੀਫਾਈਡ ਕੋਚਿਸ ਨੇ, ਉਹ ਇਹਨਾਂ ਦੇ ਸਟਰੋਂਗ ਪੁਆਇੰਟ ਕੀ ਨੇ ਪਲੇਅਰਾਂ ਦੇ, ਉਹਨਾਂ ਦੀਆਂ ਵੀਕਨੈਸਸ ਕੀ ਨੇ, ਉਹਨਾਂ ਦੀ ਫਿਜ਼ੀਕਲ ਫਿਟਨੈਸ ਨੂੰ ਕਿਵੇਂ ਇੰਪਰੂਵ ਕਰਨਾ ਹੈ, ਉਹਨਾਂ ਦੀ ਐਂਡਿਓਰੈਂਸ, ਉਹਨਾਂ ਦਾ ਸਟੈਮਿਨਾ ਕਿਵੇਂ ਬਿਲਡ ਅਪ ਕਰਨਾ ਹੈ, ਇਹਨਾਂ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਦੇ ਹੋਏ ਇੱਕ ਜਿਹੜੀ ਕੰਪਰੀਹੈਂਸਿਵ ਕੋਚਿੰਗ ਦਿੱਤੀ ਜਾਏਗੀ। ਔਰ I am sure ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਖਿਡਾਰੀ ਜਿਹੜੇ ਨੇ, ਕੱਲ੍ਹ ਨੂੰ ਦੇਸ਼ ਦਾ ਮਾਣ ਬਣਨਗੇ ਔਰ ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਦੇਖੋ, ਕਾਫੀ ਬੱਚਾ ਇੱਕ ਸ਼ੌਂਕ ਸੀ, 400 ਬੱਚੇ ਦੇ ਕਰੀਬ ਆਏ ਆ ਇਹਨਾਂ ਟ੍ਰਾਇਲਾਂ ਦੇ ਵਿੱਚ ਔਰ ਜਿੰਨੇ ਜਿੰਨੇ ਚਾਹੀਦੇ ਸੀ ਇਹਨਾਂ ਨੂੰ, 25 ਅੰਡਰ 14 ਦੇ, 17 ਦੇ 22 ਬੱਚੇ, 90 ਦੇ, ਉਹ ਐਡ ਕੀਤੇ ਵਿੱਚ, ਕਿਉਂਕਿ ਇਹਨਾਂ ਕੋਲ ਪਹਿਲੇ ਆਲਰੇਡੀ ਟੀਮਾਂ ਤਿੰਨ ਹੈਗੀਆਂ, ਉਹਨਾਂ ਦੇ ਵਿੱਚ ਐਡ ਕੀਤੇ। ਸੋ ਬੱਚਿਆਂ ਵੱਲੋਂ ਰਿਸਪੌਂਸ ਵਧੀਆ ਸੀ, ਲੇਕਿਨ ਇਸ ਸਟੇਜ ਦੇ ਉੱਤੇ ਤੇ ਅਸੀਂ ਇਹਨਾਂ ਦਾ ਥੋੜ੍ਹਾ ਜਿਹਾ ਵਾਚ ਹੀ ਕਰ ਰਹੇ ਹਾਂ, ਇਹਨਾਂ ਦਾ ਸਟਾਈਲ ਕੀ ਹੈ ਤੇ ਜਾਂ ਇਹਨਾਂ ਦਾ ਸਕਿੱਲ ਕੀ ਹੈ, ਕਿਉਂਕਿ ਫਿਜ਼ੀਕਲ ਫਿਟਨੈਸ ਤਾਂ ਬਾਅਦ ਦਾ ਕੰਮ ਹੈ। ਸੋ ਅਸੀਂ ਸਿਰਫ ਇਹਨਾਂ ਦੀ ਸਕਿੱਲ ਔਰ IQ ਕਿੰਨਾ ਕੁ ਬੱਚੇ ਦਾ, ਉਹਦੇ ਹਿਸਾਬ ਨਾਲ ਅਸੀਂ ਇਹਨਾਂ ਨੂੰ ਵੱਖ-ਵੱਖ ਗਰੁੱਪ ਦੇ ਵਿੱਚ ਸਿਲੈਕਟ ਕੀਤਾ ਹੈ। ਔਰ ਦੇਖਣ ਨੂੰ ਕਾਫੀ ਬੱਚੇ ਅੱਛੇ ਆ, ਕਿਉਂਕਿ ਪੰਜਾਬ ਦੇ ਵਿੱਚ ਤਾਂ ਨਰਸਰੀ ਆ ਕਿਉਂਕਿ ਇੰਡੀਆ ਦੀ ਟੀਮ ਦੀ, ਔਰ ਹਰ ਪਿੰਡ ਵਿੱਚ ਹਾਕੀ ਖੇਡੀ ਜਾਂਦੀ ਹੈ ਔਰ ਬਹੁਤ ਵਧੀਆ ਰਿਸਪੌਂਸ ਸੀ। ਔਰ ਇਹ ਬੱਚੇ ਅਗਰ ਇਕੱਠੇ ਰਹਿ ਕੇ ਟ੍ਰੇਨਿੰਗ ਕਰਨਗੇ ਔਰ ਇੱਕ ਦਿਨ ਅੱਛਾ ਆਏਗਾ ਕਿ ਇਹ ਪੰਜਾਬ ਨੂੰ, ਇੰਡੀਆ ਨੂੰ ਰਿਪਰੈਜ਼ੈਂਟ ਕਰਨਗੇ।
ਜਿਵੇਂ ਵੱਖ-ਵੱਖ ਜਿਹੜੀ ਸੁਸਾਇਟੀ ਹੁੰਦਾ ਹੈ, SGPC ਹੋ ਗਿਆ ਜਾਂ ਵਰਲਡ ਸੁਸਾਇਟੀ ਜਾਂ ਕੋਈ ਉਪਰਾਲਾ ਕਰ ਰਹੀ ਹੈ ਜੋ ਹਾਕੀ ਨੂੰ ਇੱਕ ਇਸ ਤਰੀਕੇ ਨਾਲ ਪੰਜਾਬ ਦੀ ਸ਼ਮੂਲੀਅਤ ਆਪਣੇ ਅੱਗੇ ਸੀਗੀ ਉਸ ਲੈਵਲ ਤੇ ਲਿਆਉਣ ਲਈ, ਤੇ ਕਿੰਨਾ ਉਸ ਚੀਜ਼ ਨੂੰ ਕਿਵੇਂ ਦਾ ਕਿੰਨਾ ਕੁ ਲੋੜਾਂ ਸਮਝਦੇ ਹੋ ਤੇ ਹੋਰ ਕਰਨ ਦੀ ਲੋੜ ਹੈਗੀ ਹੈ?
ਦੇਖੋ, ਇਹ ਅਜੇ ਬੇਸ ਲੈਵਲ ਤੇ ਇੱਕ ਨਰਸਰੀ ਹੈ ਸਾਡੀ ਸ਼੍ਰੋਮਣੀ ਕਮੇਟੀ ਦੀ, ਔਰ ਨਰਸਰੀ ਦੇ ਵਿੱਚ ਜੋ ਇੱਕ ਬਿਗਨਰ ਨੂੰ ਜੋ ਸਿਖਾਇਆ ਜਾਂਦਾ ਹੈ, ਜਿੱਦਾਂ ਐਜੂਕੇਸ਼ਨ ਦੇ ਵਿੱਚ ਐਜੂਕੇਸ਼ਨ ਸਿਖਾਇਆ, ਸੋ ਇਹ ਵੀ ਇੱਕ ਐਜੂਕੇਸ਼ਨ ਹੈ ਸਪੋਰਟਸ। ਸੋ ਇਹਨੂੰ ਪਹਿਲਾਂ ਇਸ ਦੇ ਜਿਹੜੇ ਹਾਕੀ ਦੇ ਫੰਡਾਮੈਂਟਲ ਸਕਿੱਲ ਹੈ ਉਹਦੇ ਬਾਰੇ ਔਰ ਟੈਕਨੀਕਲ ਚੀਜ਼ਾਂ ਬਾਰੇ ਇਹਨਾਂ ਨੂੰ ਦੱਸਿਆ ਜਾਵੇਗਾ। ਉਹ ਤੋਂ ਆਹਿਸਤਾ ਆਹਿਸਤਾ ਫਿਰ ਫਿਟਨੈਸ ਕਰਾ ਕੇ ਇਹਨਾਂ ਨੂੰ ਵੱਡੇ ਟੀਮ ਬੱਚਿਆਂ ਦੇ ਨਾਲ ਮਿਲਾਇਆ ਜਾਵੇਗਾ। ਸੋ ਇਹਨਾਂ ਦੇ ਵਿੱਚ ਕਾਫੀ ਟੈਲੈਂਟ ਹੈ ਬੱਚਿਆਂ ਨੇ ਦੇਖਿਆ ਸੀ, ਕਿਉਂਕਿ ਬੱਚੇ ਪਿੰਡਾਂ ਤੋਂ ਆਉਂਦੇ, ਕੁਦਰਤੀ ਹਾਕੀ ਖੇਡਦੇ ਆ। ਕਿਸੇ ਨੂੰ ਇਹਨਾਂ ਨੂੰ ਕਿਸੇ ਨੇ ਇਹ ਨਹੀਂ ਜ਼ਬਰਦਸਤੀ ਇੱਥੇ ਨਹੀਂ ਲੈ ਕੇ ਆਏ, ਇਹ ਆਪਣੇ ਆਪ ਸ਼ੌਂਕ ਨਾਲ ਆਏ ਆ। ਸੋ ਸ਼ੌਂਕ ਦਾ ਮੁੱਲ ਨਹੀਂ, ਅਗਰ ਇਸੇ ਤਰ੍ਹਾਂ ਸ਼ੌਂਕ ਨਾਲ ਕੰਮ ਕਰਦੇ ਰਹਿਣਗੇ ਤੇ ਬਹੁਤ ਵਧੀਆ ਟੀਮ ਬਣੇਗੀ।
ਮਤਲਬ ਪਹਿਲਾਂ ਦੇ ਮੁਕਾਬਲੇ ਹੁਣ ਬੱਚਿਆਂ ਦਾ ਉਤਸ਼ਾਹ ਹੈਗਾ ਹਾਕੀ ਦੇ ਪ੍ਰਤੀ ਦੁਨੀਆ ਦੇ?
ਨਹੀਂ, ਬਹੁਤ ਜ਼ਿਆਦਾ ਉਤਸ਼ਾਹ। ਦੇਖੋ, ਮੈਂ ਤਾਂ ਤਕਰੀਬਨ ਪੰਜਾਬ ਦੇ ਵਿੱਚ ਚੀਫ ਕੋਚ ਰਿਹਾ ਨਾ, ਹਰ ਅਕੈਡਮੀ ਦਾ ਮੈਂ ਬੱਚਾ ਦੇਖਿਆ ਔਰ ਇੰਨੀਆਂ ਅਕੈਡਮੀਆਂ ਪੰਜਾਬ ਦੇ, ਐਵੇਂ ਨਹੀਂ ਸਾਡੇ 20-25 ਬੰਦੇ, ਔਰ ਅਸੀਂ ਨੈਸ਼ਨਲ ਚੈਂਪੀਅਨ, ਸਬ ਜੂਨੀਅਰ ਦੇ ਵਿੱਚ ਵੀ ਨੈਸ਼ਨਲ ਚੈਂਪੀਅਨ ਹੈ, ਜੂਨੀਅਰ ਦੇ ਵਿੱਚ ਵੀ ਨੈਸ਼ਨਲ ਚੈਂਪੀਅਨ, ਔਰ ਜੇ ਹੁਣ ਜੇ ਸੀਨੀਅਰ ਟੀਮ ਨੈਸ਼ਨਲ ਚੈਂਪੀਅਨਸ਼ਿਪ ਹੋ ਗਈ ਹੈ, ਉਹਦੇ ਵਿੱਚ ਵੀ ਅਸੀਂ ਚੈਂਪੀਅਨ। ਸੋ ਪੰਜਾਬ ਦੇ ਵਿੱਚ ਬਹੁਤ ਟੈਲੈਂਟ ਹੈ ਔਰ ਪੰਜਾਬ ਦਾ ਟੈਲੈਂਟ ਆਉਣ ਕਰਕੇ ਹੀ ਸਾਡੀ ਜਿਹੜੀ ਇੰਡੀਆ ਦੀ ਟੀਮ ਹੈ ਬੈਟਰ ਬਣ ਗਈ ਹੈ ਔਰ ਉੱਤੇ ਮੈਡਲ ਲਿਆਈ ਆ, ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਸ ਤੋਂ ਵਧੀਆ ਕਰੇ।